ਤਰਨਤਾਰਨ ਦੇ ਵਿੱਚ ਜਿੱਥੇ 22 ਇਲੈਕਸ਼ਨ ਚੱਲ ਰਹੀ ਹੈ ਉੱਥੇ ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਐਸ ਡੀਆਈਜੀ ਫੋਜਪੁਰ ਰੇਂਜ ਸ੍ਰੀ ਹਰਮਨਬੀਰ ਸਿੰਘ ਗਿੱਲ ਮਾਨਯੋਗ ਐਸਐਸਪੀ ਸ੍ਰੀ ਰਵਜੋਤ ਕੌਰ ਗਰੇਵਾਲ ਜੀ ਦੇ ਹੁਕਮ ਅਨੁਸਾਰ ਜਿਹੜੀ ਬਾਰਡਰ ਦੇ ਉੱਤੇ ਚੌਕਸੀ ਵਧਾਈ ਗਈ ਹੈ ਇਸੇ ਲੜੀ ਦੇ ਵਿੱਚ ਸਬਡਿਵੀਜ਼ਨ ਭਿੱਖੀਪਿੰਡ ਦੇ ਥਾਣਾ ਖਾਲੜਾ ਦੇ ਵਿੱਚ ਬੜੀ ਵੱਡੀ ਸਫਲਤਾ ਹਾਸਲ ਹੋਈ ਜੋ ਤੋ ਤਿੰਨ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਵਿੱਚੋਂ ਸੁਖਮਨ ਸਿੰਘ ਜਿਹੜਾ ਮੁਗਲ ਚੱਕ ਦਾ ਪਿੰਡ ਦਾ ਰਹਿਣ ਵਾਲਾ ਇਹਦੇ ਪਾਸੋਂ 200 ਗ੍ਰਾਮ ਹੈਰਨ ਗੁਰਜੀਤ ਸਿੰਘ ਖਾਲੜੇ ਦਾ ਇਹਦੇ ਕੋਲ 52 ਗ੍ਰਾਮ ਹੈਰਨ ਤੇ ਸਾਈਨ ਅਰਿਸ ਸੈਮ ਜਿਹੜਾ ਖਾਲੜੇ ਦਾ ਰਹਿਣ ਵਾਲਾ ਵਾ ਇਹਦੇ ਪਾਸੋਂ ਜਿਹੜੀ 50 ਗ੍ਰਾਮ ਹੈਰਨ ਕਬਰੋਈ ਇਹ ਤਿੰਨੇ ਵਿਅਕਤੀ ਖੇਕਲਾ ਦੇ ਨੇੜੇ ਜਿਹੜੇ ਬਾਰਡਰ ਨਾਲ ਰਿਲੇਟਡ ਏਰੀਆ ਉਹਦੇ ਵਿੱਚ ਘੁੰਮ ਰਹੇ ਸੀ ਤੇ ਆਪਣੇ ਜਿਹੜੇ ਮੋਬਾਈਲ ਫੋਨਾਂ ਰਹੀਂ ਪਾਕਿਸਤਾਨੀ ਸਮਗਲਨਾਂ ਨਾਲ رابطہ ਕਰਕੇ ਹੋਰ ਜਿਹੜੀ ਹੈ ਰਨ ਮਗਾਉਣ ਦੀ ਤਦਾਦ ਦੇ ਵਿੱਚ ਬੈਠੀ ਜੋ ਬੀਐਸਐਫ ਤੇ ਪੰਜਾਬ ਪੁਲਿਸ ਤੇ ਸਾਂਝੇ ਸਰਕਪਰੇਸ਼ਨਦਰਾ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਪਾਸੋਂ ਟੋਟਲ 302 ਗ੍ਰਾਮ ਜਿਹੜੀ ਹੈਰਨ ਰਿਕਵਰ ਕੀਤੀ ਗਈ ਤੇ ਇਸ ਸਬੰਧੀ ਜਿਹੜਾ ਥਾਣਾ ਖਾਲੜਾ ਬੀਠੇ ਮੁਕੱਦਮਾ ਨੰਬਰ 25521 ਸੀਐਨਡੀਪੀਆ ਸਬੰਦੇ ਵਿੱਚ ਜਿਹੜਾ ਇਹ ਦਰਜ ਕੀਤਾ ਗਿਆ ਇਸ ਲੜੀ ਦੇ ਵਿੱਚ ਇੱਕ ਹੋਰ ਜਿਹੜੀ ਵੱਡੀ ਸਫਲਤਾ ਪੰਜਾਬ ਪੁਲਿਸ ਤੇ ਬੀਐਸਐਫ ਤੇ ਸਾਂਝੇ ਸਰਕਪਰੇਸ਼ਨ ਨੂੰ ਮਿਲੀ ਹੈ ਕਿ ਵਾਤ ਆਰਾ ਸਿੰਘ ਦੇ ਜਿਹੜੀਆਂ ਪੈੜੀਆਂ ਨੇ ਉਹਦੇ ਵਿੱਚੋਂ ਇੱਕ ਪੀਲੇ ਰੰਗ ਦਾ ਪੈਕੇਟ ਜਿਹੜਾ ਉਹ ਰਿਕਵਰ ਹੋਇਆ ਜਦੋਂ ਉਹਨੂੰ ਖੋਲ ਕੇ ਚੈੱਕ ਕੀਤਾ ਗਿਆ ਤੇ ਉਹਦੇ ਵਿੱਚੋਂ 497 ਗ੍ਰਾਮ ਦੇ ਕਰੀਬ ਜਿਹੜੀ ਆ ਐਨਰੋ ਰਿਕਵਰ ਕੀਤੀ ਗਈ ਇਸ ਸਬੰਧੀ ਵੀ ਥਾਣੇ ਖਾਲੇ ਵਿੱਚ ਇੱਕ ਹੋਰ ਵਕਰਾ ਮੁਕਦਮਾ 256 ਦਰਜ ਕਰਕੇ ਤੇ ਇਹਦੀ ਤਫ਼ਤੀਸ਼ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਇਹਦੀ ਵੀ ਜਿਹੜੀ ਸੈਂਟੀਫਿਕ ਤਰੀਕਿਆਂ ਦੇ ਨਾਲ ਐਨਾਲਿਸਿਸ ਕੀਤਾ ਜਾਊਗਾ ਮੌਕੇ ਦੇ ਜਿਹੜੇ ਇਹ ਟੈਕਨੀਕਲ ਤਰੀਕੇ ਨਾਲ ਤਵਕੀਜ਼ ਕਰਕੇ ਤੇ ਦੋਸ਼ੀਆਂ ਨੂੰ ਜਲਦ ਫੜ ਕੇ ਤੇ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਵੇਗਾ ਇਸ ਲੜੀ ਚ ਇੱਕ ਤੀਜੀ ਕਾਮਯਾਬੀ ਖਾਣਾ ਖੇਮ ਕਰਨ ਦੇ ਵਿੱਚ ਉਹ ਮਿਲੀ ਹੈ ਜਦੋਂ ਕਿ BSF ਤੇ ਪੰਜਾਬ ਪੁਲ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਜਿਹੜਾ DJI ਮੈਟ੍ਰਿਕਸ ਇੱਕ ਡਰੋਨ ਜਿਹੜਾ ਉਹ ਰਿਕਵਰ ਹੋਇਆ ਜਿਹੜਾ ਮਹਿਦੀਪੁਰ ਦੇ ਪਿੰਡਾਂ ਦੇ ਖੇਤਾਂ ਦੇ ਵਿੱਚ ਜਿਹੜਾ ਉਭਰਮ ਹੋਇਆ ਸੋ ਇਸ ਡਰੋਨ ਦੇ ਵੀ ਸੈਂਟੀਫਿਕ ਅਨਲਿਸਿਸ ਕਰਵਾ ਕੇ ਤੇ ਇਹਦੇ ਰਾਈ ਵੀ ਜਿਹੜੀ ਆ ਕਿਸ ਵਿਅਕਤੀ ਨੇ ਮੰਗਾਇਆ ਡਰੋਨ ਇਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਵਤ ਕੀਤਾ ਜਾਵੇਗਾ ਮੈਂ ਇੱਥੇ ਦੱਸਣਾ ਚਾਹੁੰਦਾ ਮੈਂ ਵੀ ਜਿਹੜੀ ਪਾਕਿਸਤਾਨੀ ਸਮੱਗਲਰ ਨੇ ਤੇ ਜਾਂ ਸਾਡੀਆਂ ਜਿਹੜੀਆਂ ਕਾਲੀਆਂ ਭੇਡਾਂ ਨੇ ਉਹ ਲਗਾਤਾਰ ਆਪਣੇ ਜਿਹੜੀ ਨਾਕਾਮ ਕੋਸ਼ਿਸ਼ ਜਿਹੜੇ ਕਰਦੇ ਆਏ ਨੇ ਪ੍ਰੰਤੂ ਪੰਜਾਬ ਪੁਲਿਸ ਤੇ ਬੀਐਸਐਫ ਬਾਰਡਰ ਦੇ ਉੱਤੇ ਸਤਰਕ ਤੇ ਚ ਕਰਨੀ ਹੈ ਤੇ ਸੀਨੀਅਰ ਅਫਸਰਾਂ ਵੱਲੋਂ ਵੀ ਇੱਥੇ ਜਿੱਥੇ ਐਡੀਐਸ ਸਿਸਟਮ ਲਗਾਇਆ ਗਿਆ ਉੱਥੇ ਜਿਹੜੀ ਨਾਕਾਬੰਦੀ ਆ ਬਾਰਡਰ ਦੇ ਉੱਤੇ ਉਹ ਬਹੁਤ ਸਟਰੋਂਗ ਕੀਤੀ ਗਈ ਹੈ ਕੀਤੀ ਗਈ ਹੈ ਤੇ ਸੀਸੀਟੀਵੀ ਕੈਮਰੇ ਵੀ ਲਗਾਏ ਜਾ ਰਹੇ ਨੇ ਸੋ ਅਸੀਂ ਜਿਹੜੇ ਸਮਗਲਿੰਗ ਦੇ ਵਿੱਚ ਗ੍ਰਸਤ ਵਿਅਕਤੀ ਆ ਉਹਨਾਂ ਦੀਆਂ ਜਿਹੜੀਆਂ ਗੈਰਕਾਨੂੰਨੀ ਗਤੀਵਿਧੀਆਂ ਉਹਨਾਂ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦਊਂਗਾ